ਸਟਾਰਟ।
ਅੱਜ ਬੜੀ ਖੁਸ਼ੀ ਦਾ ਦਿਨ ਹੈ, ਖੁਸ਼ੀ ਦੀ ਗੱਲ ਹੈ ਕਿ ਬਠਿੰਡਾ ਸ਼ਹਿਰ ਦੀ ਮਹਾਨ ਹਸਤੀ ਦੇ ਨਾਮ ਨਾਲ ਜਾਣੇ ਜਾਂਦੇ ਡਾਕਟਰ ਤਰਸੇਮ ਗਰਗ, ਜੋ ਕਿ State Secretary Trade Wing Punjab Aam Aadmi Party ਵਿੱਚ ਆਪਣੀ ਸੇਵਾ ਨਿਭਾ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਭਾਵੇਂ ਕਰੋਨਾ ਕਾਲ ਹੋਵੇ ਬਠਿੰਡੇ ਵਿੱਚ ਜਾਂ ਜਿਹੜਾ ਹੜ੍ਹ ਪੀੜਤਾਂ ਲਈ ਸਹਾਇਤਾ ਕੀਤੀ ਹੈ ਤੇ ਸਿਵਲ ਡਿਫੈਂਸ ਦੇ ਰਾਹੀਂ ਉਹ ਸੇਵਾ ਕਰ ਰਹੇ ਨੇ। ਉਹਨਾਂ ਦੀਆਂ ਸਾਰੀਆਂ ਸੇਵਾਵਾਂ ਦੇਖ ਕੇ ਅੱਜ ਏਕ ਨੂਰ ਵੈਲਫੇਅਰ ਸੋਸਾਇਟੀ ਰਜਿਸਟਰ ਬਠਿੰਡਾ ਨੇ ਉਹਨਾਂ ਨੂੰ ਅੱਜ ਸਨਮਾਨਿਤ ਕੀਤਾ ਹੈ। ਤਾਂ ਇਸ ਮੌਕੇ ਤੇ ਸਾਡੇ ਬਠਿੰਡਾ ਸ਼ਹਿਰ ਦੇ ਸਮਾਜ ਸੇਵੀ ਤੇ ਹੋਰ ਪਤਵੰਤੇ ਹਾਜ਼ਰ ਵਿਅਕਤੀ ਸਨ, ਜਿਨ੍ਹਾਂ ਵਿੱਚ Rajesh Bansal, Social Life Service Organiser, State President Punjab Civil Defence Bathinda ਦੇ ਨਾਲ ਵੀ ਜੁੜੇ ਨੇ।
Service Organisation
ਸ਼੍ਰੀ ਆਨੰਦ ਜੈਨ ਜੀ, ਸੰਸਥਾਪਕ ਹੈਲਪ ਫॉर ਨੀਡ ਫਾਊਂਡੇਸ਼ਨ, ਵਿਕਾਸ ਬੱਬਰ ਜੀ, ਸਿਵਲ ਡਿਫੈਂਸ, ਕਰਨਵੀਰ ਜੀ ਤੇ ਹੋਰ ਬਠਿੰਡਾ ਸ਼ਹਿਰ ਦੇ ਲੋਕ ਵੀ ਅੱਜ ਇੱਥੇ ਮੌਕੇ ਤੇ ਹਾਜ਼ਰ ਹੋਏ ਨੇ, ਕਿਉਂਕਿ ਡਾਕਟਰ ਸਾਹਿਬ ਸੱਚਮੁੱਚ ਹੀ ਮਾਨਵਤਾ ਦੇ ਭਲੇ ਲਈ ਕੰਮ ਕਰਦੇ ਨੇ। ਤੇ ਗੱਲ ਕਰ ਰਹੇ ਹਾਂ ਅੱਜ ਇਸ ਮੌਕੇ ਤੇ ਰਜੇਸ਼ ਚੱਲ ਪਊਗਾ ਉਹ ਫਿਰ।
ਚੱਲ ਪਿਆ, ਚੱਲ।
ਹਾਂਜੀ।
ਜਿੱਥੇ ਸਮਾਜ ਸੇਵਾ ਦੀ ਗੱਲ ਆ ਜਾਂਦੀ ਹੈ, ਉੱਥੇ ਡਾਕਟਰ ਸਾਹਿਬ ਸਾਰਿਆਂ ਨਾਲੋਂ ਪਹਿਲਾਂ ਅੱਗੇ ਖੜੇ ਮਿਲਦੇ ਆ, ਚਾਹੇ ਉਹ ਸੇਵਾਵਾਂ ਸਿਵਲ ਡਿਫੈਂਸ ਦੇ ਚੀਫ ਦੇ ਅਹੁਦੇ ਤੇ ਰਹਿ ਕੇ ਹੋਣ ਜਾਂ ਮੰਨ ਲਓ ਸ਼ਹਿਰ ਦੇ ਜਿਵੇਂ ਕਰੋਨਾ ਕਾਲ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਹੈ, ਮਤਲਬ ਕਿ ਜਿਸ ਟਾਈਮ ਲੋਕ ਇਹ ਸੋਚ ਰਹੇ ਸੀ ਵੀ ਪਤਾ ਨਹੀਂ ਕੀ ਹੋਊਗਾ, ਉਸ ਟਾਈਮ ਤੇ ਡਾਕਟਰ ਸਾਹਿਬ ਅੱਗੇ ਨਿਕਲ ਕੇ ਬਾਹਰ ਆ ਕੇ ਮਤਲਬ ਕਿ ਲੋਕਾਂ ਨੂੰ ਦਵਾਈਆਂ, ਮੇਰੇ ਖਿਆਲ I think doctor ਸਾਹਿਬ 2 ਲੱਖ ਦੇ ਕਰੀਬ ਆਪਾਂ ਉਸ ਟਾਈਮ ਦਵਾਈਆਂ ਵੰਡੀਆਂ ਸੀ।
ਹਾਂਜੀ ਹਾਂਜੀ ਬਿਲਕੁਲ ਜੀ।
ਆਪਾਂ 2 ਲੱਖ ਪੇਸ਼ੈਂਟਸ ਨੂੰ ਉਸ ਟਾਈਮ ਦਵਾਈ ਪ੍ਰੋਵਾਈਡ ਕਰਵਾਈ ਗਈ ਸੀ ਔਰ ਅਸੀਂ ਖੁਦ ਆ ਨਾਲ ਲੱਗ ਕੇ ਉਸ ਟਾਈਮ ਇਹ ਕੰਮ ਕਰਵਾਇਆ ਸੀ, ਲੋਕਾਂ ਨੂੰ ਲੰਗਰ ਪ੍ਰੋਵਾਈਡ ਕਰਵਾਇਆ। ਔਰ ਪਿਛਲੇ ਇੱਕ ਮਹੀਨੇ ਤੋਂ ਮੈਂ ਦੇਖ ਰਿਹਾ ਕਿ ਹਰ ਪ੍ਰਭਾਵਿਤ ਏਰੀਆ ਜਿਹੜਾ ਹੈਗਾ, ਫਾਜ਼ਿਲਕਾ ਦੇ ਨਾਲ ਲੱਗਦੇ ਪਿੰਡ ਹੈ, ਪਾਣੀ ਦੇ ਵਿੱਚ ਡੁੱਬੇ ਹੋਏ ਪਿੰਡ ਹੈ, ਤੇ ਅਗਰ ਮੈਂ ਤੁਹਾਨੂੰ ਉਹਦੀ ਵੀਡੀਓਜ਼ ਦਿਖਾਵਾਂ ਤਾਂ ਮਤਲਬ ਕਿ 3-3 ਫੁੱਟ ਪਾਣੀ, 4-4 ਫੁੱਟ ਪਾਣੀ ਪਿੰਡਾਂ 'ਚ ਜਿੱਥੇ ਫਲੋਟ ਕਰ ਰਹੇ ਸੀ, ਉੱਥੇ ਜਾ ਕੇ ਪਾਣੀ 'ਚ ਉਤਰ ਕੇ, ਮਤਲਬ ਕਿ ਸਾਨੂੰ ਉਸ ਟਾਈਮ ਖੁਦ ਨੂੰ ਇਹ ਡਰ ਲੱਗ ਰਿਹਾ ਸੀਗਾ ਕਿ ਉਸ ਪਾਣੀ ਦੇ ਵਿੱਚ ਜ਼ਹਿਰੀਲੇ ਸੱਪ ਵੀ ਸੀਗੇ, ਜ਼ਹਿਰੀਲੇ ਜਾਨਵਰ ਵੀ ਸੀਗੇ।
ਉੱਥੇ ਜਾ ਕੇ ਸੇਵਾ, ਆਪਾਂ ਕਹਿ ਦਈਏ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ, ਲੋਕਾਂ ਦੀ ਸੇਵਾ ਲਈ।
ਜਾਨ ਦੀ ਪਰਵਾਹ ਨਹੀਂ ਕੀਤੀ ਸਰ। ਈਵਨ ਸਾਨੂੰ ਇਹਦੇ ਨਾਲ ਇੰਸਪੀਰੇਸ਼ਨ ਮਿਲਿਆ ਜਦੋਂ ਅਸੀਂ ਇਹ ਸੋਚਿਆ ਵੀ ਸਾਡਾ ਸੈਨਾਪਤੀ ਅੱਗੇ ਜਾ ਰਿਹਾ ਹੈ ਮਤਲਬ ਕਿ ਪਾਣੀ ਦੇ ਵਿੱਚ, ਤਾਂ ਅਸੀਂ ਨਾਲ ਹੈ, ਕੋਈ ਦਿੱਕਤ ਨਹੀਂ ਹੈ।
ਬਿਲਕੁਲ।
ਔਰ ਅਸੀਂ ਪਿਛਲੇ ਇੱਕ ਮਹੀਨੇ ਤੋਂ ਮਤਲਬ ਕਿ ਸੇਵਾ ਦਾ ਮਤਲਬ ਸੇਵਾ ਕਹਿ ਦੇਣਾ ਸੌਖਾ ਹੁੰਦਾ, ਸੇਵਾ ਦਾ ਘਰ ਬਹੁਤ ਹੁੰਦਾ ਹੈ।
ਘਰ ਬਹੁਤ ਬਹੁਤ।
ਇੱਕ ਮਹੀਨੇ ਤੱਕ ਉੱਥੇ ਲਗਾਤਾਰ, ਅੱਜ ਇੱਕ ਮਹੀਨੇ ਤੋਂ ਉੱਪਰ ਹੋ ਗਿਆ, 4-5 ਦਿਨ ਉੱਪਰ ਹੋ ਗਏ, 27 ਤਰੀਕ ਤੋਂ ਇਹ ਸੇਵਾ ਸ਼ੁਰੂ ਹੋਈ ਸੀ, ਜਿਹੜੀ ਟਿਲ ਕੰਟੀਨਿਊ ਚੱਲ ਰਹੀ ਹੈ ਅਜੇ ਤੱਕ।
ਇਹਨਾਂ ਨੂੰ ਦੇਖ ਕੇ ਹੋਰ ਵੀ ਲੋਕਾਂ ਨੇ ਸੇਵਾ ਸ਼ੁਰੂ ਕੀਤੀ ਇਹਨਾਂ ਨੇ।
ਤੇ ਅਸੀਂ ਮੇਰੇ ਖਿਆਲ ਦੇ ਵਿੱਚ ਇਹਦੇ ਵਾਸਤੇ ਕਿਸੇ ਕੋਲ ਨਹੀਂ ਗਏ। ਲੋਕ ਸਾਡਾ ਕੰਮ ਦੇਖ ਕੇ, ਮਤਲਬ ਕਿ ਸਾਨੂੰ ਜੇ ਕੋਈ ਉੱਥੇ ਜਾਂਦਾ ਵੀ ਹੈ ਤਾਂ ਉਹ ਇਹ ਪੁੱਛ ਕੇ ਜਾਂਦਾ ਹੈ ਯਾਰ ਵੀ ਡਾਕਟਰ ਸਾਹਿਬ ਨੂੰ ਪੁੱਛ ਕੇ ਜਾਂਦਾ ਕਿ ਡਾਕਟਰ ਸਾਹਿਬ, ਅਸੀਂ ਸਮਾਨ ਦੇ ਕੇ ਆਉਣਾ ਹੈ, ਕਿੱਥੇ ਦੇ ਕੇ ਆਈਏ, ਕਿਹਨੂੰ ਦੇ ਕੇ ਆਈਏ। ਇਹਨਾਂ ਨੇ ਗਰਾਊਂਡ ਦੇ ਉੱਪਰ ਇੰਨਾ ਕੰਮ ਕੀਤਾ ਹੈ ਔਰ ਬੜੀ ਖੁਸ਼ੀ ਹੁੰਦੀ ਹੈ ਜਦੋਂ ਇਹੋ ਜਿਹੇ ਸਮਾਜ ਸੇਵੀ, ਇਹੋ ਜਿਹੀ ਮਹਾਨ ਹਸਤੀ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਦਾ ਸਾਨੂੰ। ਮੈਂ ਸਿਵਲ ਡਿਫੈਂਸ ਦਾ ਵਲੰਟੀਅਰ ਵੀ ਹਾਂ ਔਰ ਸੋਸ਼ਲ ਲਾਈਫ ਸਰਵਿਸ ਆਰਗੇਨਾਈਜੇਸ਼ਨ ਦਾ ਸਟੇਟ ਪ੍ਰੈਜ਼ੀਡੈਂਟ ਵੀ ਹਾਂ ਪੰਜਾਬ ਦਾ। ਬਟ ਇਹਨਾਂ ਦੇ ਨਾਲ ਜੋ ਕੰਮ ਕਰਕੇ ਮਜ਼ਾ ਆਉਂਦਾ ਹੈ, ਮਤਲਬ ਕਿ ਇੱਕ ਮਨ ਨੂੰ ਤਸੱਲੀ ਮਿਲਦੀ ਹੈ ਕਿ ਅਸੀਂ ਕੋਈ ਵੀ ਕੰਮ ਕਰਦੇ ਹਾਂ, ਸਾਨੂੰ ਬੈਕਅਪ ਡਾਕਟਰ ਸਾਹਿਬ ਬੈਠੇ ਹੈ। ਅਸੀਂ ਉੱਥੇ ਮੈਡੀਕਲ ਕੈਂਪ ਲਗਾਉਣ ਜਾਂਦੇ ਹਾਂ, ਚਾਹੇ ਉੱਥੇ ਅਸੀਂ ਰਾਸ਼ਨ ਵੰਡਣ ਜਾਂਦੇ ਹਾਂ, ਮੈਂ ਤਾਂ ਸ਼ਾਮ ਨੂੰ ਹੀ ਇਹਨਾਂ ਨੂੰ WhatsApp ਪਾ ਦਿੰਦਾ ਕਿ ਡਾਕਟਰ ਸਾਹਿਬ, ਕੱਲ੍ਹ ਨੂੰ ਮੈਂ 100 ਬੰਦੇ ਨੂੰ ਕਿੱਟ ਦੇ ਕੇ ਆਉਣੀ ਰਾਸ਼ਨ ਦੀ, ਮੈਨੂੰ ਚਾਹੀਦੀ ਹੈ, ਮੈਨੂੰ 500 ਪੇਟੀ ਪਾਣੀ ਦੀ ਚਾਹੀਦੀ ਹੈ, ਮੈਨੂੰ 200 ਬੰਦੇ ਦੀ, 500 ਬੰਦੇ ਦੀ ਦਵਾਈ ਚਾਹੀਦੀ ਹੈ, ਮੈਨੂੰ ਅਗਲੇ ਦਿਨ ਸਵੇਰੇ ਇੱਥੇ ਗੱਡੀ ਭਰੀ ਵੀ ਤਿਆਰ ਮਿਲਦੀ ਹੈ।
ਇਹ ਕਹਿੰਦੇ।
ਤੋਂ ਵੀ ਆਮ ਪਾਰਟੀਆਂ ਤੋਂ ਵੀ ਲੋਕ ਆ ਕੇ ਮਤਲਬ ਕਿ ਉਹ ਕਹਿੰਦੇ ਕਿ ਡਾਕਟਰ ਸਾਹਿਬ, ਤੁਸੀਂ ਸਾਨੂੰ ਲੀਡ ਕਰੋ, ਸਾਡੇ ਨਾਲ ਤੁਸੀਂ ਕੰਮ ਕਰੋ, ਠੀਕ ਹੈ ਨਾ? ਬਟ ਇਹਨਾਂ ਦੀ ਜੋ ਸੋਚ ਹੈ ਯਾਰ, ਜਿਹੜੀ ਪਾਰਟੀ ਅੱਛਾ ਕੰਮ ਕਰਦੀ ਹੈ, ਮੇਰੀ ਸਟੇਟ ਲਈ ਕੰਮ ਕਰਦੀ ਹੈ, ਆਪਾਂ ਉਹਨਾਂ ਲਈ ਕੰਮ ਕਰਦੇ।
ਧੰਨਵਾਦ ਤੁਹਾਡਾ ਸਾਡੇ ਨਾਲ ਗੱਲ ਕਰਨ ਲਈ। ਗੱਲ ਕਰ ਰਹੇ ਹਾਂ, ਵਿਕਾਸ ਬੱਬਰ ਜੀ ਵੀ ਸਾਡੇ ਨਾਲ ਜੁੜੇ ਨੇ। ਸਰ, ਤੁਹਾਡੇ ਕੀ ਵਿਚਾਰ ਹੈ, ਕੀ ਕਹਿਣਾ ਚਾਹੁੰਦੇ?
ਸਰ, ਡਾਕਟਰ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ, ਸਿਵਲ ਡਿਫੈਂਸ ਵੱਲੋਂ ਵੀ ਤੇ ਆਮ ਆਦਮੀ ਵੱਲੋਂ ਵੀ, ਹੋਰ ਕਈ ਸੁਸਾਇਟੀਆਂ ਮਿਲ ਕੇ ਸਭ ਬਹੁਤ ਅੱਛਾ ਕੰਮ ਕਰ ਰਹੇ ਆ। ਗਰਾਊਂਡ ਲੈਵਲ ਤੇ ਇਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹਰ ਚੀਜ਼ ਵੱਲੋਂ। ਕੋਈ ਦਵਾਈਆਂ ਦੀ ਕਸਰ ਕਮੀ ਨਹੀਂ ਛੱਡੀ, ਕੋਈ ਪਾਣੀ ਦੀ, ਰਾਸ਼ਨ ਦੀ, ਮੱਛਰਦਾਨੀਆਂ ਦੀ, ਕੋਇਲਾਂ ਦੀ, ਕਿਸੇ ਤਰ੍ਹਾਂ ਦੀ, ਬੱਚਿਆਂ ਦੇ ਬਿਸਕੁਟ, ਪਾਣੀ, ਹਰ ਜ਼ਰੂਰਤ ਪੂਰੀ ਕੀਤੀ ਹੈ।
ਜੋ ਵੀ ਜ਼ਰੂਰਤ ਹੈ ਮੌਕੇ ਮੁਤਾਬਕ।
ਕੋਈ ਐਮਰਜੈਂਸੀ ਸੀ ਉੱਥੇ।
ਚਾਹੇ ਦਿਨ ਹੈ ਚਾਹੇ ਰਾਤ ਹੈ। ਮੈਂ ਵਾਕਿਆ ਸਾਂਝਾ ਕਰਦਾ, ਜਦੋਂ ਇੱਕ ਕਨਫਲਿਕਟ ਹੋਇਆ ਸੀ ਭਾਰਤ ਪਾਕਿਸਤਾਨ ਦੇ ਵਿਚਾਰ, ਜਦੋਂ ਬੰਬ ਬਲਾਸਟ ਹੋ ਰਹੇ ਸੀ, ਕੁਝ ਵੀ ਹੋ ਰਿਹਾ ਸੀ, ਅਸੀਂ ਬਤੌਰ ਵਲੰਟੀਅਰ, ਹਾਂ ਬਿਲਕੁਲ ਜੀ, ਅਸੀਂ ਬਤੌਰ ਵਲੰਟੀਅਰ ਸਿਵਲ ਡਿਫੈਂਸ ਦੇ ਉੱਤੇ ਸਾਰੇ ਮੌਜੂਦ ਸੀ, ਕੰਮ ਕਰ ਰਹੇ ਸੀ।
ਹਾਂ, ਦੁਨੀਆ ਕੰਬ ਗਈ ਸੀ ਇੱਕ ਵਾਰੀ ਤਾਂ।
ਰਾਤ ਨੂੰ ਚਾਹੇ 2:30 ਵਜੇ ਹੈ, ਚਾਹੇ ਸਵੇਰੇ 3:30 ਵਜੇ ਹੈ, ਚਾਹੇ ਰਾਤ ਦੇ 1 ਵਜੇ ਹੈ, ਇੱਦਾਂ ਨਹੀਂ ਹੈ ਵੀ ਡਬਲ, ਬਿਲਕੁਲ ਡਬਲ ਰਿੰਗ 'ਤੇ ਕਦੇ ਐ ਨਹੀਂ ਹੈ ਵੀ ਡਬਲ ਰਿੰਗ ਸਾਨੂੰ ਕਰਨ ਦੀ ਲੋੜ ਪਈ ਹੈ।
ਲੋਕ ਸੌਂਦੇ ਸੀ, ਤੁਸੀਂ ਜਾਗਦੇ ਸੀ।
ਫਸਟ ਰਿੰਗ ਟਰਿੰਗ ਹੁੰਦੀ ਸੀ, ਨਾਲ ਦੇ ਫੋਨ ਪਿਕ ਕਰਨ ਦੀ, ਹਾਂਜੀ ਬੇਟਾ ਦੱਸੋ ਵੀ ਕੀ ਹੋਇਆ, ਸਭ ਠੀਕ ਹੈ। ਵੀ ਇੱਕ ਇੱਦਾਂ ਲੀਡਰ ਜੋ ਸੈਨਾਪਤੀ ਵਾਲੀ ਉਦਾਹਰਨ ਦਿੱਤੀ ਹੈ, ਅਗਰ ਸੈਨਾਪਤੀ ਚੰਗਾ ਹੈ ਤਾਂ ਫਿਰ ਜੰਗ ਦਾ ਫਤਿਹ ਹੋਣੀ ਹੋਣੀ ਹੈ।
ਹਾਂ,
ਸੋ ਇਹੀ ਹੈ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ। ਸਾਡੇ ਪਰਸਨਲ ਵਿਊਜ਼ ਹੈ ਵੀ ਅਗਰ ਸਮਾਜ ਸੇਵਾ ਦੇ ਬਤੌਰ 'ਤੇ ਇੱਦਾਂ ਵਧੀਆ ਕੰਮ ਕਰ ਰਹੇ ਨੇ ਤੇ ਬੀਇੰਗ ਆ ਪੋਲੀਟੀਸ਼ੀਅਨ ਅੱਗੇ ਆ ਕੇ ਇਹਨਾਂ ਨੂੰ ਸਿਹਰਾ ਆਪਦੇ ਸਿਰ 'ਤੇ ਲੈ ਕੇ, ਤੇ ਮੇਰੇ ਹਿਸਾਬ ਨਾਲ ਜਾਂ ਸਾਡੇ ਹਿਸਾਬ ਨਾਲ MLA seat ਵੀ ਲੜਨੀ ਚਾਹੀਦੀ ਹੈ। ਅਗਰ MLA ਜੇਕਰ ਇੱਕ ਸਮਾਜ ਸੇਵੀ ਇੱਦਾਂ ਦਾ ਕੰਮ ਕਰ ਸਕਦਾ ਹੈ ਤੇ ਬੀਇੰਗ ਆ MLA ਜਾਂ ਬੀਇੰਗ ਆ MP ਤੇ ਕਿੰਨਾ ਕੁ ਵਧੀਆ ਕੰਮ ਕਰ ਸਕਦੇ ਨੇ।
ਜਿਹੜੇ ਗਰਾਊਂਡ ਲੈਵਲ ਤੇ ਲੋਕਾਂ ਨਾਲ ਜੁੜੇ ਆ, ਬਾਕੀ ਸਾਰੇ ਹਵਾ 'ਚ ਹੀ ਗੱਲਾਂ ਜ਼ਿਆਦਾ ਕਰਦੇ ਆ।
ਬਿਲਕੁਲ ਬਿਲਕੁਲ, ਦੇਖੋ ਗਰਾਊਂਡ ਲੈਵਲ 'ਤੇ ਕੰਮ ਕਰਨਾ, ਬਿਲਕੁਲ ਬਿਲਕੁਲ। ਅਸੀਂ ਬੜਾ ਅਸੀਂ ਕਹਿੰਦੇ ਹਾਂ ਵੀ ਡਾਕਟਰ ਸਾਹਿਬ ਵੀ ਚਲੋ ਹੁਣ ਮੌਕਾ ਹੈਗਾ ਗਾ ਵੀ ਚਲੋ ਇੱਕ ਇਸੇ ਆਪਾਂ ਉਹ ਨਹੀਂ ਕਰਦੇ, ਸੋਸ਼ਲਾਈਜ਼ ਨਹੀਂ ਕਰਦੇ ਵੀ ਜੇ ਸੋਸ਼ਲ ਵਰਕਰ ਬਣੇ ਹੋ ਤਾਂ ਤੁਸੀਂ ਇੱਕ MLA ਦੀ ਸੀਟ ਲੜੋ। ਇਹ ਮੇਰੇ ਵਿਊਜ਼ ਨਹੀਂ ਹੈ। ਅਸੀਂ ਜਦੋਂ ਮਾਰਕੀਟ ਫੀਲਡ ਵਿੱਚ ਜਾਂਦੇ ਹੈਗੇ ਆ, ਬੜੇ ਲੋਕਾਂ ਨੇ ਸਾਨੂੰ ਕਿਹਾ ਵੀ ਡਾਕਟਰ ਸਾਹਿਬ MLA ਹੋਣੇ ਚਾਹੀਦੇ ਨੇ ਜਾਂ MP ਹੋਣੇ ਚਾਹੀਦੇ ਨੇ ਜਾਂ ਇੱਕ ਵਧੀਆ ਇੱਕ ਰਿਸਪੌਂਸਿਬਿਲਟੀ ਉਹਨਾਂ ਨੂੰ ਹੋਣੀ ਚਾਹੀਦੀ ਆ ਵੀ ਜਿਹੜਾ ਲੋਕਾਂ ਨੂੰ ਇਹਨਾਂ ਨੂੰ ਅਪਰੋਚ ਕਰਨਾ ਬੜਾ ਈਜ਼ੀ ਆ। ਸਾਰਿਆਂ ਨਾਲੋਂ ਵੱਡੀ ਗੱਲ ਕੀ, ਇਹਨਾਂ ਨੂੰ ਅਪਰੋਚ ਕਰਨਾ ਬੜਾ ਈਜ਼ੀ ਨੇ।
ਇਸ ਤਰ੍ਹਾਂ ਦੇ ਲੋਕ ਵੀ ਘੱਟ ਹੁੰਦੇ ਨੇ ਦੁਨੀਆ 'ਚ।
ਬਿਲਕੁਲ ਬਿਲਕੁਲ ਜੀ, ਇਹ ਆਉਣਾ ਚਾਹੀਦਾ ਵੀ ਲੋਕਾਂ ਜਿਹੜੇ ਗਰਾਊਂਡ ਨਾਲ ਲੈਵਲ ਨਾਲ ਜੁੜੇ ਹੋਣ, ਲੋਕਾਂ ਨੂੰ ਈਜ਼ੀਲੀ ਅਪਰੋਚ ਦੇ ਵਿੱਚ ਹੋਣ, ਵੀ ਲੋਕਾਂ ਨੂੰ ਹਿਚਕਿਚਾਉਣਾ ਨਾ ਪਵੇ ਯਾਰ ਵੀ ਅੱਜ ਮੈਂ ਕਿਸੇ ਐਮਪੀ ਕੋਲੇ ਚੱਲਿਆ ਤੇ ਮੈਨੂੰ ਸ਼ਾਇਦ ਟਾਈਮ ਲੈ ਕੇ ਜਾਣਾ ਪਊਗਾ, ਜਾਂ ਮੈਂ ਕਿਸੇ ਅਫਸਰ ਕੋਲੇ ਚੱਲਿਆ ਵੀ ਯਾਰ ਪਤਾ ਨਹੀਂ ਮੇਰਾ ਕੰਮ ਹੋਊਗਾ ਕਿ ਨਹੀਂ ਹੋਊਗਾ।
ਜੈਨ ਸਾਹਿਬ, ਤੁਸੀਂ ਇਹ ਬਹੁਤ ਵਧੀਆ ਗੱਲ ਕੀਤੀ ਵੀ ਰਾਜਨੀਤੀ 'ਚ ਇਸ ਤਰ੍ਹਾਂ ਦੇ ਐਮਪੀ ਐਮਐਲਏ ਹੋਣ ਤਾਂ ਪੰਜਾਬ ਦਾ ਨਕਸ਼ਾ ਹੀ ਹੋਰ ਹੋਵੇਗਾ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਤਾਂ ਸਾਡੇ ਨਾਲ ਗੱਲ ਕਰਨ ਲਈ ਧੰਨਵਾਦ। ਤਾਂ ਹੁਣ ਗੱਲ ਕਰ ਰਹੇ ਹਾਂ ਤਰਸੇਮ ਗਰਗ ਦੀ, ਜਿਨ੍ਹਾਂ ਨੇ ਗਰਾਊਂਡ ਲੈਵਲ 'ਤੇ ਲੋਕਾਂ ਦੇ ਦੁੱਖ ਸਮਝਦੇ ਨੇ। ਜੇਕਰ ਅਸੀਂ ਇਹ ਵੀ ਕਹਿ ਸਕਦੇ ਹਾਂ, ਜੇ ਕਿਸੇ ਕੋਲੇ ਕੋਈ ਦਵਾਈ ਜੋਗੇ ਪੈਸੇ ਨਹੀਂ ਤਾਂ ਦਵਾਈ ਵੀ ਡਾਕਟਰ ਸਾਹਿਬ ਫ੍ਰੀ ਦਿੰਦੇ ਨੇ। ਅਤੇ ਹੋਰ ਤਾਂ ਸਾਡੇ ਜਿਹੜੇ ਅੱਜ ਸਮਾਜ ਸੇਵਕ ਇੱਥੇ ਇਕੱਠੇ ਹੋਏ ਨੇ, ਉਹਨਾਂ ਵੀਰਾਂ ਨੇ ਸਾਰੀ ਗੱਲ ਦੱਸਤੀ। ਤਾਂ ਗੱਲ ਕਰ ਰਹੇ ਹਾਂ ਤਰਸੇਮ ਗਰਗ ਦੀ, ਡਾਕਟਰ ਸਾਹਿਬ ਦੇ ਵਿਚਾਰ ਕੀ ਹੈ? ਨਮਸਕਾਰ ਸਰ।
ਨਮਸਕਾਰ ਰਾਜਕੁਮਾਰ ਜੀ, ਪਹਿਲਾਂ ਤਾਂ ਤੁਹਾਡਾ ਤੇ ਏਕ ਨੂਰ ਵੈਲਫੇਅਰ ਸੋਸਾਇਟੀ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਮਾਨ ਸਨਮਾਨ ਬਖਸ਼ਿਆ। ਬਾਕੀ ਜੋ ਆਨੰਦ ਜੀ ਨੇ ਕਿਹਾ ਉਹ ਉਹਨਾਂ ਦੇ ਪਰਸਨਲ ਵਿਚਾਰ ਨੇ, ਮੇਰਾ ਕਿਸੇ ਤਰ੍ਹਾਂ ਦਾ ਇਲੈਕਸ਼ਨ ਵੱਲ ਜਾਣ ਦਾ ਠੀਕ ਹੈ। ਸਰਦਾਰ ਜੀ
ਨਹੀਂ ਡਾਕਟਰ ਸਾਹਿਬ, ਦਿਲ ਦੀ ਭਾਵਨਾ ਉਹਨਾਂ ਦੀ ਕੋਈ
ਉਹਨਾਂ ਦੀ ਦਿਲ ਦੀ ਭਾਵਨਾ ਹੈ। ਸਰਦਾਰ ਜਗਦੀਪ ਸਿੰਘ ਗਿੱਲ ਜੀ ਦੀ ਰਹਿਨੁਮਾਈ ਦੇ ਵਿੱਚ ਮੈਂ, ਉਹ ਮੇਰੇ ਮਾਰਗਦਰਸ਼ਕ ਵੀ ਨੇ ਅਤੇ ਉਹ ਬਠਿੰਡਾ ਦੇ ਸ਼ਹਿਰੀ ਦੇ MLA ਵੀ ਨੇ। ਮੈਂ ਜੋ ਵੀ ਕੰਮ ਕਰਦਾ ਉਹਨਾਂ ਦੇ ਆਸ਼ੀਰਵਾਦ ਨਾਲ, ਉਹਨਾਂ ਦੇ ਬਿਹਾਫ 'ਤੇ ਕਰਦਾ। ਬਾਕੀ ਰਹੀ ਸੇਵਾ ਦੀ ਗੱਲ, ਸੇਵਾ ਤਾਂ ਮੈਨੂੰ ਮੇਰੇ ਪਰਿਵਾਰ ਤੋਂ, ਮੇਰੇ ਪਿਤਾ ਜੀ ਵੱਲੋਂ ਵੀ ਮੈਨੂੰ ਹਮੇਸ਼ਾ ਹੀ ਇਹ ਗੱਲ ਕਹੀ ਗਈ ਸੀ ਕਿ ਜੋ ਤੁਹਾਡੇ ਕੋਲ ਤਿਲ ਫੁੱਲ ਹੈ ਉਹ ਪਰਮਾਤਮਾ ਨੇ ਤੁਹਾਨੂੰ ਲੋਕਾਂ ਦੀ ਸੇਵਾ ਵਾਸਤੇ ਦਿੱਤਾ ਹੈ। ਮੈਂ ਕੋਸ਼ਿਸ਼ ਕਰਦਾ ਵੀ ਉਹਤੇ ਖਰਾ ਉਤਰ ਸਕਾਂ, ਚਾਹੇ ਉਹ ਕਰੋਨਾ ਕਾਲ ਸੀ। ਬੱਸੀ ਸਾਹਿਬ ਸਾਡੇ ਮੇਰੇ ਬਜ਼ੁਰਗ ਨੇ, ਉਹਨਾਂ ਦੀ ਸਾਨੂੰ ਆਸ਼ੀਰਵਾਦ ਰਹਿੰਦਾ, ਉਹ ਮਾਰਗਦਰਸ਼ਨ ਦਿੰਦੇ ਰਹਿੰਦੇ ਨੇ।
ਹਾਂਜੀ,
ਕਰੋਨਾ ਕਾਲ ਦੇ ਵਿੱਚ ਜਿੱਥੇ ਅਸੀਂ, ਮੈਂ ਹੈਰਾਨ ਹੁੰਦਾ ਸੀ ਵੀ ਉਹ ਸੋਚ ਕੇ ਵੀ ਅੱਜ ਸੋਚਦੇ ਹਾਂ, 5000 ਬੰਦੇ ਦਾ ਡੇਲੀ ਲੰਗਰ ਬਣਦਾ, 2500 ਦਾ ਸਵੇਰੇ, 2500 ਦਾ ਸ਼ਾਮ ਨੂੰ।
ਇੱਕ ਮਿਸਾਲ ਹੈ ਜੀ, ਆਮ ਬੰਦਾ ਨਹੀਂ ਕਰ ਸਕਦਾ ਜੀ।
ਅਤੇ ਮੈਨੂੰ ਨਹੀਂ ਪਤਾ ਲੋਕਾਂ ਨੇ ਸੇਵਾ ਦਿੱਤੀ ਹੈ, ਮੈਂ ਕਿਹਾ ਮੈਂ ਕੋਲੋਂ ਕਰਤਾ ਨਾ, ਇਹੋ ਜਿਹਾ ਕੁਛ ਨਹੀਂ, ਲੋਕ ਸੇਵਾ ਦੇ ਦਿੰਦੇ, ਅਸੀਂ ਇਹਨੂੰ ਤਿਆਰ ਕਰ ਦਿੰਦੇ। ਅਲੱਗ-ਅਲੱਗ ਸੁਸਾਇਟੀਆਂ ਜਿਵੇਂ ਆਸਰਾ ਹੋ ਗਏ, ਵਾਲੀਆ ਜੀ ਹੋ ਗਏ, ਹੋਰ ਕਈ ਸਾਡੇ ਨਾਲ ਸੁਸਾਇਟੀਆਂ ਜੁੜੀਆਂ, ਉਹ ਆਪਦੀਆਂ ਐਂਬੂਲੈਂਸਾਂ ਦੇ ਵਿੱਚ ਲਿਜਾ ਕੇ ਲੰਗਰ ਨੂੰ ਲੋਕਾਂ ਤੱਕ ਪਹੁੰਚਾਉਂਦੇ। ਪਰਮਾਤਮਾ ਨੇ ਆਸ਼ੀਰਵਾਦ ਬਖਸ਼ਿਆ। ਹੁਣ ਜਿਹੜਾ ਸਾਨੂੰ ਆਹ ਹੜ੍ਹ ਦੀ ਸਥਿਤੀ ਆਈ, ਪੰਜਾਬ ਡੁੱਬ ਚੱਲਿਆ ਸੀ, ਡਿਪਟੀ ਕਮਿਸ਼ਨਰ ਬਠਿੰਡਾ ਜਿਹੜੇ ਸਾਡੇ ਧੀਮਾਨ ਸਾਹਿਬ ਨੇ, ਉਹਨਾਂ ਨੇ ਬੀਇੰਗ ਏ ਸਾਡੇ ਮੇਰਾ ਕੰਟਰੋਲਰ ਸਿਵਲ ਡਿਫੈਂਸ ਨੇ ਉਹ ਬਠਿੰਡਾ ਦੇ, ਤੇ ਮੈਂ ਚੀਫ ਹਾਂ ਤੇ ਮੈਨੂੰ ਆਦੇਸ਼ ਦਿੱਤੇ ਉਹਨਾਂ ਨੇ ਕਿ ਜਾਓ ਤੁਸੀਂ ਫਾਜ਼ਿਲਕਾ ਏਰੀਏ ਦੇ ਵਿੱਚ ਜਾ ਕੇ ਇਹਨਾਂ ਪਿੰਡਾਂ ਨੂੰ ਸੰਭਾਲੋ। ਤਾਂ ਜਿਵੇਂ ਉਹਨਾਂ ਦੇ ਦਿਸ਼ਾ ਨਿਰਦੇਸ਼ ਹੋਏ, ਮੈਨੂੰ ਸਭ ਤੋਂ ਵੱਡੀ ਸਪੋਰਟ ਹੈਗੀ ਹੈ ਜਿਵੇਂ ਜੈਨ ਸਾਹਿਬ ਨੇ, ਬਾਂਸਲ ਸਾਹਿਬ ਨੇ, ਬੱਬਰ ਜੀ ਨੇ, ਬੱਸੀ ਸਾਹਿਬ ਨੇ, ਬਸ ਮੈਂ ਕਿਹਦੇ ਕਿਹਦੇ ਨਾਮ ਲਵਾਂ, ਸਿਵਲ ਡਿਫੈਂਸ ਦੀ ਪੂਰੀ ਟੀਮ ਜਿਹੜੀ ਕਿ ਐਂ ਲਗਾ ਲਓ ਕਿ ਜੇ ਮੈਂ ਕਹਿੰਦਾ ਵੀ ਹੌਸਲਾ ਵੀ ਸਿੱਟਣ ਦੀ ਕੋਸ਼ਿਸ਼ ਕਰਦਾ ਤਾਂ ਇਹਨੂੰ ਮੈਨੂੰ ਚੱਕ ਕੇ ਮੋਢੇ ਤੇ ਚਲੋ ਜੀ ਚਲੋ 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 ਤੇਰਾ। ਤੇ ਰਹਿ ਗਈ ਗੱਲ ਜਿਹੜੀ ਕੋਈ ਜਿਵੇਂ ਕਹਿੰਦੇ ਦਵਾਈਆਂ ਦੀ, ਮੈਂ ਦਿਲੋਂ ਧੰਨਵਾਦ ਉਹਨਾਂ ਵੀਰਾਂ ਦਾ। ਮੈਂ ਉਹਨਾਂ ਨੂੰ ਮਿੰਨਤਾਂ ਕਰਦਾ ਵੀ ਨਹੀਂ, ਹੋਰ ਨਹੀਂ ਚਾਹੀਦਾ, ਹੋਰ ਨਹੀਂ ਚਾਹੀਦਾ, ਖਰਾਬ ਨਾ ਹੋ ਜੇ। ਮੈਨੂੰ ਹੁਣ ਵੀ ਤੁਹਾਨੂੰ ਮੈਂ ਦੱਸ ਨਹੀਂ ਸਕਦਾ, ਰੋਜ਼ ਇੱਕ ਦੋ ਫੋਨ ਆਉਂਦੇ ਨੇ, ਕੋਈ ਦਵਾਈਆਂ ਚਾਹੀਦੀਆਂ ਡਾਕਟਰ ਸਾਹਿਬ, ਕੋਈ ਰਾਸ਼ਨ ਚਾਹੀਦਾ ਡਾਕਟਰ ਸਾਹਿਬ। ਮੈਨੂੰ ਇਹ ਹੁੰਦਾ ਵੀ ਉਹ ਚੀਜ਼ ਜਿਹੜੀ ਹੈ ਉਹਨਾਂ ਤੱਕ ਪਹੁੰਚੇ, ਸਹੀ ਹੱਥਾਂ 'ਚ ਪਹੁੰਚੇ, ਖਰਾਬ ਨਾ ਹੋਵੇ। ਅੱਜ ਵੀ ਸਾਡੇ ਕੋਲ 1000 ਪੇਟੀ ਪਾਣੀ ਦੀ ਰਿਜ਼ਰਵ ਪਈ ਹੈ, 300 350 ਕਿੱਟ ਸਾਡੇ ਕੋਲ ਰਾਸ਼ਨ ਦੀ ਪਈ ਹੈ। ਦਵਾਈਆਂ ਤਾਂ ਇੰਨੀਆਂ ਕੁ ਪਈਆਂ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ। 1500 ਲੋਅਰ ਤੇ ਟੀ-ਸ਼ਰਟ ਜਿਹੜੀ ਹੁਣ ਕੱਲ੍ਹ ਤੋਂ ਵੰਡਣੀ ਸ਼ੁਰੂ ਹੋਣੀ, ਕੱਲ੍ਹ ਵੀ ਸਾਡੀ ਟੀਮ ਬਾਂਸਲ ਸਾਹਿਬ ਆਪਣੀ ਰਹਿਨੁਮਾਈ 'ਤੇ ਲੈ ਕੇ ਜਾ ਰਹੇ ਨੇ ਉੱਥੇ ਮੈਡੀਸਨ ਦੀ। 1500 ਟੀ-ਸ਼ਰਟ, 1500 ਲੋਅਰ, ਸਲੀਪਰ, ਜੁੱਤੇ, ਮੱਛਰਦਾਨੀਆਂ, ਤਰਪਾਲਾਂ। ਮਤਲਬ ਮੈਂ ਤਾਂ ਇਹਨਾਂ ਨੂੰ ਮਿੰਨਤਾਂ ਕਰੀ ਜਾਂਦਾ ਵੀ ਕੋਈ ਚੀਜ਼ ਖਰਾਬ ਨਾ ਹੋਵੇ, ਜਿਹੜੇ ਲੋੜਵੰਦ ਆ ਉਹਨਾਂ ਕੋਲ ਪਹੁੰਚੀ ਜਾਵੇ। ਸਾਰੇ ਦੋਸਤਾਂ ਦੀ ਸਹਿਯੋਗ ਦੇ ਨਾਲ ਇਹ ਸੇਵਾ ਚੱਲ ਰਹੀ ਹੈ। ਜਿੰਨਾ ਚਿਰ ਮਾਲਕ ਸਾਨੂੰ ਤੇ ਮਿਹਰ ਕਰੇਗਾ, ਅਸੀਂ ਸੇਵਾ ਕਰਾਂਗੇ।
ਡਾਕਟਰ ਸਾਹਿਬ, ਸੇਵਾ ਦੇ ਕੰਮਾਂ ਵਿੱਚ ਤੁਸੀਂ ਮਿਸਾਲ ਬਣੇ ਹੋ ਤੇ ਤੁਹਾਨੂੰ ਸੇਵਾ ਕਰਕੇ ਕਿਸ ਤਰ੍ਹਾਂ ਖੁਦ ਮਹਿਸੂਸ ਹੁੰਦਾ ਹੈ?
ਮੈਨੂੰ ਤਾਂ ਬੜਾ ਫਖਰ ਮਹਿਸੂਸ ਹੁੰਦਾ ਜੀ।
ਕਿਉਂਕਿ ਅੱਜ ਦੇ ਟਾਈਮ 'ਚ ਦੇਖਿਆ ਜਾਵੇ ਕਿਸੇ ਨੂੰ ਕੋਈ ਪਾਣੀ ਪਿਲਾ ਕੇ ਰਾਜੀ ਨਹੀਂ,
ਨਹੀਂ ਸਰ, ਇਹ ਕੋਈ ਕਿਸੇ ਨੂੰ ਕੋਈ ਨਹੀਂ ਪਿਲਾ ਸਕਦਾ, ਮਾਲਕ ਦੀ ਕਿਰਪਾ ਹੈ, ਮਾਲਕ ਨੇ ਮੈਨੂੰ ਬਖਸ਼ੀ ਹੈ, ਮੈਂ ਕਰ ਰਿਹਾ।
ਤਾਂ ਅੱਗੇ ਇਸ ਤਰ੍ਹਾਂ ਦੀ ਸੇਵਾ ਤੁਹਾਡੀ ਜਾਰੀ ਰਹੇਗੀ?
ਜਿੰਨੀ ਕੁ ਮਾਲਕ ਮਿਹਰ ਕਰੇਗਾ, ਜੇ ਮਾਲਕ ਨੇ ਮੈਥੋਂ ਸੇਵਾ ਲੈਣੀ ਹੈ, ਬਾਲਾ ਜੀ ਨੇ ਸੇਵਾ ਲੈਣੀ ਹੈ, ਤਾਂ ਮੈਨੂੰ ਬਾਲਾ ਜੀ ਬਲ ਬਖਸ਼ੇਗਾ। ਜੇ ਉਹ ਮੈਨੂੰ ਬਲ ਬਖਸ਼ਣਗੇ, ਮੈਂ ਕੋਈ ਨਹੀਂ ਸੇਵਾ ਕਰਨ ਵਾਲਾ, ਮੈਨੂੰ ਬਲ ਬਖਸ਼ਦੇ ਹੈ, ਭਰਾਵਾਂ ਦਾ ਸਹਿਯੋਗ ਹੋ ਜਾਂਦਾ, ਚੱਲ ਪਈ।
ਡਾਕਟਰ ਸਾਹਿਬ, ਬਠਿੰਡਾ ਸ਼ਹਿਰ ਦੇ ਲੋਕ ਤਾਂ ਬੱਚਾ ਬੱਚਾ ਤੁਹਾਨੂੰ ਜਾਣਦਾ ਹੈ, ਜੇ ਬਾਹਰ ਲੋਕ ਤੇ ਤੁਹਾਡੀ ਸੇਵਾਵਾਂ ਲੈਣੀਆਂ ਹੋਣ, ਤੁਹਾਡਾ ਫੋਨ ਨੰਬਰ ਤੇ ਐਡਰੈਸ ਕੀ ਹੈ?
ਮੇਰਾ ਫੋਨ ਨੰਬਰ ਹੈਗਾ ਜੀ 92164 19556। ਬਠਿੰਡੇ ਦੇ ਵਿੱਚ ਮੈਂ ਤਿੰਨ ਕੁੜੀ ਦੇ ਕੋਲ ਮੇਰਾ ਹੈਨੀਮਨ ਹੋਮਿਓ ਕਲੀਨਿਕ ਹੈ। ਮੈਂ ਜੇ ਕਿਸੇ ਵੀ ਮਿੱਤਰ ਪਿਆਰੇ ਨੇ, ਕਿਸੇ ਦੋਸਤ ਨੇ, ਕਿਸੇ ਜ਼ਰੂਰਤਮੰਦ ਨੇ ਜ਼ਰੂਰਤ ਹੈ, ਤਾਂ ਮੈਂ ਆਪਦੇ ਵੱਲੋਂ ਬਾਲਾ ਜੀ ਦੀ ਕਿਰਪਾ ਦੇ ਨਾਲ ਕੋਸ਼ਿਸ਼ ਕਰਾਂਗਾ ਜਿੰਨਾ ਮੈਂ ਕਰ ਸਕਦਾ, ਮੈਂ ਹਮੇਸ਼ਾ ਤਿਆਰ।
ਤਾਂ ਇਹ ਸਨ ਡਾਕਟਰ ਤਰਸੇਮ ਜੀ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਸੇਵਾ ਦੇ ਕੰਮਾਂ ਵਿੱਚ ਅਰਪਿਤ ਕੀਤੀ ਹੈ। ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੀ ਟੀਮ ਕਰਦੀ ਹੈ। ਬਠਿੰਡਾ ਤੋਂ ਰਾਜਕੁਮਾਰ ਐਮਡੀ ਦੀ ਵਿਸ਼ੇਸ਼ ਰਿਪੋਰਟ।